Waheguru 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 Waheguru.
Guru ji ਦੀ ਸਾਜੀ ਨਵਾਜੀ, ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜੀ ਸਾਰੇ ਰਲ ਕੇ ਰਸਨਾ ਨੂੰ ਕਰੀਏ ਜੀ ਪਵਿੱਤਰ। ਸਾਰੇ ਹੀ ਗੱਜ ਕੇ ਉਚਾਰਨ ਕਰ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਬੜਭਾਗੀ ਹਾਂ ਜੋ ਇੱਕ ਸੱਚੀ ਸੰਗਤ ਦੇ ਰੂਪ ਵਿੱਚ ਇਕੱਠੇ ਹੋ ਕੇ ਬੈਠੇ ਹਾਂ। ਸਤਿਗੁਰ ਜੀ ਨੇ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਤਰਸ ਕੀਤਾ। ਸਤਿਗੁਰ ਜੀ ਕਹਿੰਦੇ ਤਰਸ ਪਿਆ ਮੈਂ ਰਹਿਮਤ ਹੋਈ। ਤਰਸ ਕਰਕੇ ਸਤਿਗੁਰ ਜੀ ਨੇ ਸਾਡੇ 'ਤੇ ਰਹਿਮਤਾਂ ਕਰਕੇ ਤਾਂ ਸਾਨੂੰ ਇਕੱਠੇ ਕਰਕੇ ਬਿਠਾਇਆ ਆਪਦੇ ਗੁਣ ਗਾਇਨ ਕਰਨ ਵਾਸਤੇ। ਅੱਜ ਆਪਾਂ ਭਾਈ ਸੁਥਰੇ ਸ਼ਾਹ ਜੀ ਦਾ ਇਤਿਹਾਸ, ਜੋ ਸਤਿਗੁਰ ਜੀ ਕਿਰਪਾ ਕਰਕੇ ਸੇਵਾ ਲੈਣਗੇ, ਜਿਹੋ ਜਿਹਾ ਵੀ ਆਉਂਦਾ ਆਉਂਦਾ ਤਾਂ ਗੁਰਮੁਖੋ ਕੁਛ ਵੀ ਨਹੀਂ, ਪਰ ਜਦੋਂ ਸਤਿਗੁਰ ਕਿਰਪਾ ਕਰਦੇ ਆ, ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦੇ ਆ, ਤਾਂ ਉਹ ਆਪ ਹੀ ਸਭ ਕੁਛ ਕਰਵਾ ਲੈਂਦੇ ਆ। ਇੱਕ ਵਾਰੀ ਗੁਰੂ ਹਰਗੋਬਿੰਦ ਜੀ ਦੇ ਸਮੇਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਕਸ਼ਮੀਰ ਨੂੰ ਲੰਘੇ ਜਾਂਦੇ ਸੀਗੇ ਅਤੇ ਰਸਤੇ ਦੇ ਵਿੱਚ ਇੱਕ ਬਾਰਾਮੂਲਾ ਆਉਂਦਾ। ਬਾਰਾਮੂਲਾ ਦੇ ਵਿੱਚ ਇੱਕ ਬੱਚੇ ਦੇ ਰੋਣ ਦੀ ਆਵਾਜ਼ ਆਈ ਝਾੜੀਆਂ ਦੇ ਵਿੱਚੋਂ। ਜਦੋਂ ਝਾੜੀਆਂ ਦੇ ਵਿੱਚੋਂ ਬੱਚੇ ਦੇ ਰੋਣ ਦੀ ਆਵਾਜ਼ ਆਈ, ਸਤਿਗੁਰ ਜੀ ਰੁਕ ਕੇ ਕਹਿਣ ਲੱਗੇ ਕਿ ਕਿਤੋਂ ਗੁਰਮੁਖੋ ਬੱਚੇ ਦੀ ਆਵਾਜ਼ ਆਉਂਦੀ ਆ, ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਆ। ਅਤੇ ਸਿੰਘ ਕਹਿੰਦੇ ਮਹਾਰਾਜ ਵੀ ਸਾਨੂੰ ਤਾਂ ਸੁਣਦੀ ਨਹੀਂ। ਸਤਿਗੁਰ ਜੀ ਕਹਿੰਦੇ ਵੀ ਰੁਕ ਕੇ ਸੁਣੋ ਧਿਆਨ ਨਾਲ। ਬਾਬਾ ਬਿਧੀ ਚੰਦ ਜੀ ਨੂੰ ਕਹਿੰਦੇ ਵੀ ਧਿਆਨ ਨਾਲ ਸੁਣੋ। ਬਾਬਾ ਬਿਧੀ ਚੰਦ ਜੀ ਕਹਿੰਦੇ ਵੀ ਹਾਂਜੀ ਆਉਂਦੀ ਹੈ। ਕਹਿੰਦੇ ਦੇਖੋ ਤਾਂ ਕੌਣ ਹੈ, ਕਿੱਥੇ ਹੈ? ਕਹਿੰਦੇ ਮਹਾਰਾਜ ਬੱਚਾ ਪਿਆ ਝਾੜੀਆਂ ਦੇ ਵਿੱਚ। ਬਾਬਾ ਬਿਧੀ ਚੰਦ ਜੀ ਕਹਿੰਦੇ ਲਿਆਓ ਭਾਈ ਚੱਕ ਕੇ ਸਾਡੇ ਕੋਲ। ਜਦੋਂ ਚੱਕਿਆ ਤੇ ਉਹਦੇ ਦੰਦ ਸੀਗੇ ਜੰਮਦੇ ਦੇ, ਭਾਈ ਸੁਥਰੇ ਸ਼ਾਹ ਦੇ। ਕਹਿੰਦੇ ਮਹਾਰਾਜ ਕੁਥਰਾ, ਕੁਥਰਾ ਵੀ ਮਤਲਬ ਸੋਹਣਾ ਨਹੀਂ ਗਾ, ਇੱਕ ਉਹਦੇ ਦੰਦ ਆ ਜੰਮਦੇ ਦੇ। ਕਹਿੰਦੇ ਵੀ ਇਹ ਭਾਗਾਂ ਵਾਲਾ ਨਹੀਂ, ਬੇਭਾਗ ਆ, ਵੀ ਮਾਂ ਬਾਪਾਂ ਨੇ ਇੱਥੇ ਸੁੱਟ ਗਏ ਜੰਮਦੇ ਨੂੰ ਹੀ। ਅਤੇ ਮਹਾਰਾਜ ਕਹਿੰਦੇ ਲਿਓ ਭਾਈ। ਜਦੋਂ ਸਤਿਗੁਰਾਂ ਨੇ ਕਿਹਾ ਕੁਥਰਾ ਨਹੀਂ, ਕਹਿੰਦੇ ਭਾਈ ਇਹ ਤਾਂ ਸਾਡਾ ਸੁਥਰਾ। ਜਦੋਂ ਸਤਿਗੁਰਾਂ ਨੇ ਇੰਨੀ ਗੱਲ ਕਹੀ ਵੀ ਸਾਡਾ ਸੁਥਰਾ ਹੈ ਨਾ, ਦੇਖੋ ਗੁਰਮੁਖੋ ਵੀ ਜੇ ਦੁਨੀਆ ਸਾਨੂੰ ਕਹਿ ਦਿੰਦੀ ਹੈ ਵੀ ਸਾਡਾ ਜਾਂ ਆਪਣਾ, ਦੁਨੀਆ ਸਾਨੂੰ ਫਿਰ ਵੀ ਛੱਡ ਦਿੰਦੀ ਹੈ ਕਿਸੇ ਨਾ ਕਿਸੇ ਵੇਲੇ, ਪਰ ਜਦੋਂ ਪੂਰਾ ਸਤਿਗੁਰੂ ਸਾਡੀ ਬਾਂਹ ਫੜ ਲੈਂਦਾ, ਸਤਿਗੁਰੂ ਕਦੇ ਛੱਡਦਾ ਨਹੀਂ। ਸਤਿਗੁਰਾਂ ਨੇ ਉਦੋਂ ਹੀ ਰਹਿਮਤ ਵਰਤਾਤੀ। ਸਤਿਗੁਰੂ ਜੀ ਕਹਿੰਦੇ ਕੁਥਰਾ ਨਹੀਂ ਭਾਈ, ਇਹ ਤਾਂ ਸਾਡਾ ਸੁਥਰਾ ਹੈ। ਇੰਨੀ ਗੱਲ ਕਹਿ ਕੇ ਮਹਾਰਾਜ ਨੇ ਢਿੱਡ ਨਾਲ ਲਾ ਲਿਆ, ਹੈ ਨਾ, ਘੋੜੇ 'ਤੇ ਲੈ ਕੇ ਚੱਲ ਪਏ। ਸਤਿਗੁਰਾਂ ਨੇ ਬੜੇ ਪਿਆਰ ਨਾਲ ਉਹਨੂੰ ਪਾਲਿਆ, ਕਿਸੇ ਨੂੰ ਘੂਰਨ ਨਹੀਂ ਸੀ ਦਿੰਦੇ, ਬਹੁਤ ਜ਼ਿਆਦਾ ਲਾਡਲਾ ਸੀਗਾ ਭਾਈ ਸੁਥਰਾ। ਜਦੋਂ ਕਿਸੇ ਨੂੰ ਕੁਛ ਕਹਿਣ ਨਹੀਂ ਸੀ ਦਿੰਦੇ ਸਤਿਗੁਰੂ, ਅਤੇ ਸ਼ਰਾਰਤੀ ਵੀ ਬੜਾ ਸੀ, ਮਜ਼ਾਕੀਆ ਸੁਭਾਅ ਦਾ ਬਹੁਤ ਜ਼ਿਆਦਾ ਸੀਗਾ। ਇੱਕ ਵਾਰੀ ਛੋਟੀ ਜਿਹੀ ਉਮਰ ਸੀਗੀ, ਨਿਆਣੇ ਜਿਹੇ ਸੀਗੇ ਉਦੋਂ ਭਾਈ ਸੁਥਰੇ ਸ਼ਾਹ ਜੀ, ਅਤੇ ਘੋੜਿਆਂ ਦੇ ਤਬੇਲੇ ਦੇ ਵਿੱਚ ਸੇਵਾ ਕਰਦਾ ਹੁੰਦਾ ਸੀਗਾ, ਨਿੱਕਾ ਜਿਹਾ ਹੁੰਦਾ ਪਹਿਲਾਂ ਹੀ। ਅਤੇ ਉਦੋਂ ਘੋੜਿਆਂ ਦੇ ਤਬੇਲੇ ਦੇ ਵਿੱਚ ਸੇਵਾ ਕਰੇ ਅਤੇ ਪਹਿਲੀ ਘਟਨਾ ਕੀ ਵਾਪਰੀ, ਅਤੇ ਗ੍ਰੰਥੀ ਸਿੰਘ ਪਾਠ ਕਰੀ ਜਾ ਰਿਹਾ, ਗੁਰੂ ਸਾਹਿਬ ਦੇ ਤਾਬੇ ਬੈਠਾ, ਗਾਵਨ ਤੁਧਨੋ ਮੋਹਣੀਆਂ ਮਨ ਮੋਹਣ ਸੁਰਗਾ ਮੱਛ ਪਿਆਲੇ। ਆਪ ਕਹਿਣ ਲੱਗਿਆ ਤੈਨੂੰ ਕੀ? ਘੋੜਿਆਂ ਦੇ ਤਬੇਲੇ ਦੇ ਵਿੱਚੋਂ ਭੱਜ ਕੇ ਛਾਲ ਮਾਰ ਕੇ ਆਇਆ, ਪਿੱਛੇ ਆ ਕੇ ਗੋਹੇ ਨਾਲ ਲਿਬੜੇ ਪੈਰ ਆ ਕੇ ਦਰਬਾਰ ਦੇ ਵਿੱਚ ਭਾਈ ਸੁਥਰਾ ਕਹਿਣ ਲੱਗਿਆ ਤੈਨੂੰ ਕੀ? ਉਹ ਕਹਿੰਦੇ ਗਾਵਨ ਤੁਧਨੋ ਚਿੱਤਰਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਕਹਿੰਦਾ ਤੈਨੂੰ ਕੀ? ਜਿਹੜੀ ਗਾਵਨ ਤੁਧਨੋ ਗਾਵਨ ਤੁਧਨੋ ਵਾਲੀ ਪੰਕਤੀ ਹੈ ਵੀ ਦੇਵੀ ਦੇਵਤੇ ਗਾਉਂਦੇ ਆ, ਤੈਨੂੰ ਸਾਰੇ ਹੀ ਗਾਉਂਦੇ ਆ, ਹੈ ਨਾ, ਪੌਣ ਪਾਣੀ ਬਸੰਤਰ ਗਾਉਂਦੇ ਆ, ਰਾਜੇ ਗਾਉਂਦੇ ਆ, ਆਪ ਮਗਰ ਖੜ੍ਹਾ ਕਰੀ ਜਾਵੇ ਤੈਨੂੰ ਕੀ, ਤੈਨੂੰ ਕੀ, ਤੈਨੂੰ ਕੀ। ਅਤੇ ਪਾਠੀ ਨੂੰ ਬੜਾ ਗੁੱਸਾ ਚੜ੍ਹਿਆ ਗ੍ਰੰਥੀ ਨੂੰ। ਗ੍ਰੰਥੀ ਸਿੰਘ ਨੇ ਪਾਠ ਸੰਪੂਰਨ ਕੀਤਾ। ਉਸ ਤੋਂ ਬਾਅਦ ਗੁਰੂ ਸਾਹਿਬ ਕੋਲ ਸ਼ਿਕਾਇਤ ਲੈ ਕੇ ਚਲੇ ਗਏ। ਜਦੋਂ ਗੁਰੂ ਸਾਹਿਬ ਕੋਲ ਗ੍ਰੰਥੀ ਸਿੰਘ ਸ਼ਿਕਾਇਤ ਲੈ ਕੇ ਗਏ ਅਤੇ ਕਹਿੰਦਾ ਮਹਾਰਾਜ ਵੀ ਅਸੀਂ ਪਾਠ ਕਰਦੇ ਸੀਗੇ ਸੌਦਰ ਦਾ, ਅਤੇ ਸੁਥਰਾ ਸਾਡੇ ਪਿੱਛੇ ਆ ਕੇ ਕਰੀ ਗਿਆ ਤੈਨੂੰ ਕੀ, ਤੈਨੂੰ ਕੀ, ਤੈਨੂੰ ਕੀ। ਮਹਾਰਾਜ ਪਾਠ ਕਰਦੇ ਸਮੇਂ ਭਾਈ ਸੁਥਰੇ ਨੇ ਬੇਅਦਬੀ ਕੀਤੀ ਬਹੁਤ ਜ਼ਿਆਦਾ। ਕਹਿੰਦੇ ਬੁਲਾਓ ਭਾਈ ਕਿੱਥੇ ਆ? ਸੁਥਰੇ ਸ਼ਾਹ ਨੂੰ ਜਦੋਂ ਬੁਲਾਇਆ ਅਤੇ ਕਹਿਣ ਲੱਗੇ, ਕਹਿੰਦੇ ਭਾਈ ਸੁਥਰੇ ਕੀ ਗੱਲ ਵੀ ਤੂੰ ਕਹੀ ਗਿਆ ਤੈਨੂੰ ਕੀ, ਤੈਨੂੰ ਕੀ, ਵੀ ਪਾਠ ਦੀ ਬੇਅਦਬੀ ਤੂੰ ਇੱਦਾਂ ਚੱਲਦੇ ਪਾਠ ਦੇ ਵਿੱਚ ਹੈ ਨਾ ਕਹੀ ਗਿਆ। ਕਹਿੰਦੇ ਮਹਾਰਾਜ ਇਹਨੂੰ ਇਹ ਪੁੱਛੋ ਵੀ ਉਹ ਗਾਉਂਦੇ ਸੀਗੇ, ਦੇਵੀ ਦੇਵਤੇ ਗਾਉਂਦੇ ਸੀ, ਰਾਜਾ ਗਾਉਂਦਾ ਸੀ, ਚਿੱਤਰਗੁਪਤ ਗਾਉਂਦੇ ਸੀ, ਸਾਰੇ ਗਾਉਂਦੇ ਸੀ, ਇਹ ਥੋੜ੍ਹਾ ਇਹਦਾ ਧਿਆਨ ਪੁੱਛੋ ਵੀ ਕਿੱਥੇ ਸੀਗਾ, ਤੁਸੀਂ ਇਹਦਾ ਧਿਆਨ ਪੁੱਛੋ ਵੀ ਕਿੱਥੇ ਸੀਗਾ। ਸਤਿਗੁਰੂ ਜੀ ਕਹਿਣ ਲੱਗੇ ਵੀ ਗੱਲਾਂ ਗੋਲਮੋਲ ਨਾ ਕਰ ਸੁਥਰੇ, ਗੱਲ ਚੰਗੀ ਤਰ੍ਹਾਂ ਦੱਸ ਵੀ ਗੱਲ ਹੈ ਕੀ ਹੈ, ਗੋਲਮੋਲ ਨਾ ਗੱਲਾਂ ਕਰ।
ਭਾਈ ਸੁਥਰਾ ਕਹਿੰਦਾ, ਮਹਾਰਾਜ ਮੈਨੂੰ ਕੀ ਪਤਾ, ਵੀ ਇਹਨੂੰ ਪੁੱਛੋ ਤੁਸੀਂ, ਆਪ ਹੀ ਪੁੱਛੋ, ਆਪ ਹੀ ਦੱਸੂ ਗ੍ਰੰਥੀ ਸਿੰਘ ਨੂੰ। ਨਾਲ ਹੀ ਉਂਗਲ ਲਾਤੀ ਵੀ ਇਹਦਾ ਭਾਂਡਾ ਚੰਗੀ ਤਰ੍ਹਾਂ ਭੰਨਿਆ ਜਾਵੇ, ਬਾਕੀ ਸੰਗਤ ਨੂੰ ਵੀ ਚਾਨਣ ਹੋ ਜਾਵੇ, ਹੈ ਨਾ। ਕਿਉਂਕਿ ਉਹਦੇ ਹਰ ਇੱਕ ਗੱਲ ਦੇ ਵਿੱਚ ਕੋਈ ਰਾਜ ਹੁੰਦਾ ਸੀਗਾ ਵੀ ਗਾਹਾਂ ਨੂੰ ਸੰਗਤ ਵੀ ਜਾਗਰੂਕਤ ਹੋ ਜਾਵੇ ਵੀ ਆਪਾਂ ਜੇ ਪਾਠ ਕਰਨਾ ਤਾਂ ਆਪਣੇ ਆਪ ਬੋਲ ਕੇ ਉਹਨੂੰ ਸੁਣਨਾ ਵੀ ਆ, ਧਿਆਨ ਵੀ ਰੱਖਣਾ ਆਪਾਂ ਵੀ ਕੀ ਬੋਲਿਆ, ਹੈ ਨਾ। ਅਤੇ ਜਦੋਂ ਇੰਨੀ ਗੱਲ ਹੋਈ ਤਾਂ ਸਾਰੀ ਸੰਗਤ ਬੈਠੀ, ਗ੍ਰੰਥੀ ਸਿੰਘ ਚਰਨਾਂ 'ਤੇ ਢਹਿ ਪਿਆ ਸਤਿਗੁਰਾਂ ਦੇ। ਕਹਿੰਦੇ ਮਹਾਰਾਜ ਮਾਫ ਕਰ ਦਿਓ, ਬਹੁਤ ਵੱਡੀ ਭੁੱਲ ਹੋ ਗਈ। ਕਹਿੰਦੇ ਵੀ ਹੋਇਆ ਕੀ? ਸਤਿਗੁਰੂ ਕਹਿੰਦੇ ਕੀ ਹੋਇਆ? ਕਹਿੰਦੇ ਮਹਾਰਾਜ ਇੱਕ ਸੋਹਣੀ ਜਿਹੀ ਰੂਹ ਮੱਥਾ ਟੇਕਣ ਆਈ, ਜਦੋਂ ਮੱਥਾ ਟੇਕਣ ਆਈ ਤਾਂ ਉਹਦੇ ਚਿਹਰੇ ਵੱਲ ਮੇਰਾ ਧਿਆਨ ਚਲਿਆ ਗਿਆ ਵੀ ਉਹਨੂੰ ਦੇਖ ਕੇ ਮਨ ਮੈਲਾ ਹੋ ਗਿਆ। ਮਨ 'ਚ ਆਇਆ ਜੇ ਕਿਤੇ ਮੇਰਾ ਜੀਵਨ ਸਾਥੀ ਇਹੋ ਜਿਹਾ ਹੁੰਦਾ ਤਾਂ ਕਿੰਨਾ ਵਧੀਆ ਹੁੰਦਾ ਨਾ, ਜੇ ਕਿਤੇ ਮੈਨੂੰ ਵੀ ਇਹੋ ਜਿਹਾ ਜੀਵਨ ਸਾਥੀ ਮਿਲ ਜੇ। ਮਹਾਰਾਜ ਕਹਿੰਦੇ ਵੀ ਚਲੋ ਸਾਰੀ ਸੰਗਤ ਚਲੀ ਗਈ, ਭੁੱਲ ਬਖਸ਼ਾਈ ਹੈ ਨਾ। ਸਤਿਗੁਰ ਤਾਂ ਦਿਆਲ ਨੇ ਸਾਡੇ, ਦਿਆਲੂ ਕਿਰਪਾਲੂ ਆ ਸਤਿਗੁਰੂ। ਜਾਣੀ ਕਿ ਫਿਰ ਗ੍ਰੰਥੀ ਸਿੰਘ ਪੁੱਛਣ ਲੱਗਿਆ, ਕਹਿੰਦੇ ਮਹਾਰਾਜ ਵੀ ਪਾਠ ਮੈਂ ਕਰਦਾ ਸੀਗਾ, ਤਾਬੇ ਮੈਂ ਬੈਠਾ ਸੀਗਾ, ਬਈ ਇਹਨੂੰ ਕੀ ਪਤਾ ਲੱਗਿਆ ਵੀ ਮੇਰਾ ਧਿਆਨ ਕਿੱਥੇ ਆ? ਮਹਾਰਾਜ ਹੱਸ ਪਏ। ਮਹਾਰਾਜ ਕਹਿੰਦੇ ਵੀ ਪਤਾ ਹੀ ਸੀਗਾ ਮਹਾਰਾਜ ਨੂੰ ਵੀ ਇਹ ਜਾਣੀ ਜਾਣਾ ਸੁਥਰਾ। ਹੁਣ ਜਦੋਂ ਐਡੇ ਵੱਡੇ ਗੁਰੂ ਨੇ ਪਾਲਣ ਪੋਸ਼ਣ ਕੀਤਾ ਹੋਵੇ, ਐਡੇ ਵੱਡੇ ਗੁਰੂ ਨਾਲ ਹਰ ਟਾਈਮ ਰਹਿੰਦਾ ਹੋਵੇ, ਹਰ ਟਾਈਮ ਦ੍ਰਿਸ਼ਟੀ ਪੈਂਦੀ ਹੋਵੇ, ਹੈ ਨਾ, ਤਰ ਤਾਂ ਸਾਡੇ ਵਰਗੇ ਕੀੜੇ ਵੀ ਜਾਂਦੇ ਆ ਗੰਦਗੀ ਦੇ, ਉਹ ਤਾਂ ਫੇਰ ਨਿੱਕਾ ਜਿਹਾ ਹੁੰਦਾ ਸਤਿਗੁਰਾਂ ਨੇ ਪਾਲਿਆ, ਕਿਉਂਕਿ ਸਾਰੀ ਸੋਝੀ ਸਤਿਗੁਰਾਂ ਦੀ ਗੋਦ 'ਚ ਆਈ ਸੀ ਉਹਨੂੰ, ਉਹਦੀ ਬ੍ਰਹਮ ਗਿਆਨੀ ਦੀ ਅਵਸਥਾ ਸੀਗੀ, ਇਸ ਕਰਕੇ ਦੇਖ ਲੈਂਦੇ ਸੀਗੇ ਵੀ ਕਿਹਦਾ ਮਨ ਕਿੱਥੇ ਕੀ ਕਰ ਰਿਹਾ। ਇੱਕ ਵਾਰੀ ਐਂ ਸੰਗਤ ਜੁੜੀ ਬੈਠੀ ਅਤੇ ਗੁਰੂ ਸਾਹਿਬ ਦਾ ਦਰਬਾਰ ਸਜਿਆ, ਗੁਰੂ ਸਾਹਿਬ ਦੀਵਾਨ ਸਜਾਇਆ ਸੀਗਾ, ਕਥਾ ਕਰਦੇ ਸੀ ਸਤਿਗੁਰੂ, ਅਤੇ ਸਾਰੀ ਸੰਗਤ ਬੈਠੀ, ਵਾਰੀ ਵਾਰੀ ਇੱਕ ਮੇਰੇ ਵਰਗਾ ਵਾਰੀ ਵਾਰੀ ਘੜੀ ਦੇਖੀ ਜਾਏ। ਅਤੇ ਕੋਈ ਪੁੱਛਣ ਲੱਗਿਆ ਵਿੱਚੋਂ ਹੀ ਸੰਗਤ ਦੇ, ਕਹਿੰਦੇ ਮਹਾਰਾਜ ਵੀ ਇਹ ਵਾਰੀ ਵਾਰੀ ਘੜੀ ਕਿਉਂ ਦੇਖੀ ਜਾਂਦਾ? ਮਹਾਰਾਜ ਕਹਿੰਦੇ ਫਿਰ ਦੱਸ ਦਈਏ? ਹੱਸ ਕੇ ਕਹਿੰਦੇ ਮਹਾਰਾਜ, ਕਹਿੰਦੇ ਗੁਰਮੁਖ ਫਿਰ ਦੱਸ ਦਈਏ ਵੀ ਘੜੀ ਵਾਰੀ ਵਾਰੀ ਕਿਉਂ ਦੇਖੀ ਜਾਂਦਾ? ਸੰਗਤ ਕਹਿੰਦੀ ਹਾਂਜੀ ਮਹਾਰਾਜ ਦੱਸੋ। ਕਹਿੰਦੇ ਭਾਈ ਇਹਨੇ ਜੁੱਤੀ ਨਵੀਂ ਲਿਆਂਦੀ ਹੈ, ਅੱਗੇ ਜੋੜਾ ਘਰ ਨਹੀਂ ਸੀ ਨਾ ਹੁੰਦੇ, ਜੋੜਾ ਘਰ ਤਾਂ ਹੁਣ ਬਣਿਆ, ਗੁਰੂ ਸਾਹਿਬ ਵੇਲੇ ਨਹੀਂ ਸੀ ਹੁੰਦੇ ਜੋੜਾ ਘਰ ਬਣਾਏ, ਅਤੇ ਜੋੜਾ ਘਰ ਬਣਿਆ ਨਹੀਂ ਸੀ ਉਦੋਂ ਜੁੱਤੀ ਨਵੀਂ ਲਿਆਂਦੀ ਅਤੇ ਉਹਦਾ ਧਿਆਨ ਇੱਦਾਂ ਸੀਗਾ ਵੀ ਕਿਹੜੀ ਘੜੀ ਕਥਾ ਖਤਮ ਹੋਵੇ ਵੀ ਮੈਂ ਫਟਾਫਟ ਜਾ ਕੇ ਆਪਦਾ ਜੋੜਾ ਪਾ ਲਾਂ, ਵੀ ਕੋਈ ਚੱਕ ਹੀ ਨਾ ਲੈ ਜਾਏ। ਮਹਾਰਾਜ ਤਾਂ ਜਾਣੀ ਜਾਣ ਸੀਗੇ।
ਭਾਈ ਸੁਥਰੇ ਦੀ ਡਿਊਟੀ ਲਾਈ ਗਈ, ਸੁਥਰੇ ਨੂੰ ਹਾਕ ਮਾਰੀ, ਭਾਈ ਸੁਥਰੇ, ਮਹਾਰਾਜ ਬੁਲਾਉਂਦੇ ਆ। ਹਾਂਜੀ ਮਹਾਰਾਜ। ਭਾਈ ਜੋੜਿਆਂ ਦਾ ਧਿਆਨ ਰੱਖ, ਜੋੜਿਆਂ ਦੇ ਵਿੱਚ ਬੈਠ, ਤੇਰੀ ਡਿਊਟੀ ਹੈ, ਜਿੰਨਾ ਚਿਰ ਸੰਗਤ ਕਥਾ ਸੁਣਦੀ ਹੈ ਕੋਈ ਜੋੜਾ ਕਿਸੇ ਦਾ ਕੋਈ ਚੱਕ ਕੇ ਨਾ ਲੈ ਜਾਏ। ਸਤ ਵਚਨ ਮਹਾਰਾਜ। ਬੈਠ ਗਿਆ ਜੋੜਿਆਂ ਦੇ ਵਿੱਚ। ਜਦੋਂ ਜੋੜਿਆਂ ਦੇ ਵਿੱਚ ਬੈਠਿਆ ਤੇ ਕਹਿਣ ਲੱਗੇ, ਮਹਾਰਾਜ ਮੈਂ ਵੀ ਕਥਾ ਸੁਣ ਲਾਂ ਅੱਜ, ਮੇਰੇ ਕਿੱਡੇ ਵੱਡੇ ਭਾਗ ਆ ਹੈ ਨਾ, ਅੱਜ ਮੈਨੂੰ ਵੀ ਕਥਾ ਸੁਣਨ ਨੂੰ ਮਿਲੀ ਆ। ਕਿਉਂਕਿ ਨਹੀਂ ਤਾਂ ਉਹਨਾਂ ਦੀ ਤਬੇਲੇ 'ਚ ਡਿਊਟੀ ਹੁੰਦੀ ਸੀ ਜਾਂ ਫਿਰ ਲੰਗਰ ਹਾਲ ਦੇ ਵਿੱਚ ਡਿਊਟੀ ਕਰਦਾ ਸੀ। ਹਰ ਟਾਈਮ ਸੇਵਾ 'ਚ ਲੀਨ ਰਹਿੰਦਾ ਸੀ, ਸਿਮਰਨ ਕਰਨਾ, ਸੇਵਾ ਕਰਨੀ, ਸਿਮਰਨ ਕਰਨਾ, ਸੇਵਾ ਕਰਨੀ, ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਨਮਸਕਾਰ ਕਰਨੀ ਹੈ ਨਾ, ਸਤਿਕਾਰ ਕਰਨਾ, ਕਿਉਂਕਿ ਗੁਰੂ ਸਾਹਿਬ ਨੇ ਲਾਡਲਾ ਬਹੁਤ ਜ਼ਿਆਦਾ ਰੱਖਿਆ ਸੀਗਾ। ਉਸ ਤੋਂ ਬਾਅਦ ਜਦੋਂ ਸੰਗਤ ਬੈਠ ਕੇ ਕਥਾ ਸੁਣਦੀ ਰਹੀ ਤੇ ਇਹ ਵੀ ਬੈਠ ਗਿਆ ਜੁੱਤੀਆਂ ਦੇ ਵਿੱਚ, ਜੋੜਿਆਂ ਦੇ ਵਿੱਚ ਜਦੋਂ ਬੈਠਾ, ਸਤਿਗੁਰ ਜੀ ਕਹਿੰਦੇ ਵੀ ਜਿਹੜੀ ਚੀਜ਼ ਗੁਰੂ ਨਾਲੋਂ ਤੋੜਦੀ ਹੋਵੇ ਉਹ ਸਾਨੂੰ ਰੱਖਣੀ ਨਹੀਂ ਚਾਹੀਦੀ, ਹੈ ਨਾ। ਸੁਣੀ ਗਿਆ ਧਿਆਨ ਨਾਲ, ਚਾਹੇ ਕਹਿੰਦੇ ਉਹ ਕੁਸੰਗਤ ਹੈ, ਸੰਗਤ ਨਹੀਂ ਆਪਾਂ ਉਹਨੂੰ ਕਹਿ ਸਕਦੇ, ਕੁਸੰਗਤ ਕਹਿ ਸਕਦੇ ਹਾਂ। ਜਿਹੜਾ ਕੋਈ ਹੁਣ ਦੁਨਿਆਵੀ ਤ੍ਰੈ ਗੁਣਾਂ ਦੀਆਂ ਗੱਲਾਂ ਵਿਚਾਰਾਂ ਸਾਨੂੰ ਹੋਰ ਹੋਰ ਗੱਲਾਂ ਪੁੱਠੀਆਂ ਸਿੱਧੀਆਂ ਕਰਦਾ, ਉਹਨੂੰ ਆਪਾਂ ਕੁਸੰਗਤ ਕਹਿ ਸਕਦੇ ਹਾਂ, ਕਿਉਂਕਿ ਸੰਗਤ ਤਾਂ ਹਮੇਸ਼ਾ ਗੁਰੂ ਨਾਲ ਹੀ ਜੋੜਦੀ ਆ। ਸੱਚੀ ਸੰਗਤ ਜਿਹੜੀ ਆ ਉਹ ਤਾਂ ਗੁਰੂ ਦੀ ਉਸਤਤ ਵਡਿਆਈ ਕਰੂ, ਉਹ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਵਡਿਆਈ ਕਰੂ, ਉਹ ਗੱਲਾਂ ਗੁਰਬਾਣੀਆਂ ਦੀਆਂ ਵਿਚਾਰਾਂ ਹਰ ਟਾਈਮ ਉਹਨਾਂ ਦੇ ਮਨ ਦੇ ਵਿੱਚ ਚੱਲਣਗੀਆਂ। ਕੁਸੰਗਤ ਜਿਹੜੀ ਆ ਇਹ ਪੁੱਠੇ ਰਸਤੇ ਪਾ ਕੇ ਲੈ ਕੇ ਜਾਂਦੀ ਆ ਸਾਨੂੰ। ਅਤੇ ਕਿਰਪਾ ਹੋਈ, ਬੈਠਾ ਸੁਥਰਾ। ਜਦੋਂ ਗੁਰੂ ਸਾਹਿਬ ਨੇ ਕਿਹਾ ਕਿ ਜਿਹੜੀ ਚੀਜ਼ ਗੁਰੂ ਨਾਲੋਂ ਤੋੜਦੀ ਹੋਵੇ ਉਹ ਸਾਨੂੰ ਰੱਖਣੀ ਨਹੀਂ ਚਾਹੀਦੀ, ਇਹ ਤੇ ਫਟਾਫਟ ਖਾਨੇ 'ਚ ਬਹਿ ਗਈ ਗੱਲ, ਕਿਉਂਕਿ ਪਤਾ ਸੀਗਾ ਵੀ ਜੁੱਤੀਆਂ 'ਚ ਧਿਆਨ ਹੈ ਇੱਕ ਦੋ ਜਣਿਆਂ ਦਾ, ਹੈ ਨਾ। ਅਤੇ ਇਹਨੇ ਕੀ ਕੀਤਾ, ਬੈਠਾ ਰਿਹਾ ਜੁੱਤੀਆਂ 'ਚ ਬੈਠਾ ਰਿਹਾ। ਜਦੋਂ ਅੱਧ ਕੁ 'ਚ ਕਥਾ ਚਲੀ ਗਈ, ਇਹਨੇ ਲਿਆ ਕੇ ਲੰਗਰ ਲਾ ਤਾ, ਲੱਡੂ, ਜਲੇਬੀਆਂ, ਦੁੱਧ, ਇਹੋ ਜਿਹਾ ਜੋ ਵੀ ਮਠਿਆਈਆਂ। ਸਾਰੀ ਸੰਗਤ ਨੂੰ ਜਦੋਂ ਲੰਗਰ ਛਕਾਇਆ, ਸੰਗਤ ਬੜੀ ਖੁਸ਼ ਹੋਈ ਵੀ ਬਹੁਤ ਵਧੀਆ ਸੁਥਰੇ ਨੇ ਕੰਮ ਕੀਤਾ, ਹੈ ਨਾ। ਆਪਾਂ ਮਿੱਠਾ ਮੂੰਹ ਕਰਦੇ ਹੀ ਹਾਂ ਸਾਰੀ ਸੰਗਤ ਤੋਂ ਬਾਅਦ। ਅਤੇ ਜਦੋਂ ਸਾਰਿਆਂ ਨੇ ਛਕਿਆ ਲੱਡੂ, ਜਲੇਬੀਆਂ, ਦੁੱਧ, ਉਦੋਂ ਬਾਅਦ 'ਚ ਸੰਗਤ ਜੋੜੇ ਲੱਭਦੀ ਫਿਰੇ ਵੀ ਜੋੜੇ ਕਿੱਥੇ ਗਏ, ਜੋੜੇ ਕਿੱਥੇ ਗਏ। ਸਤਿਗੁਰੂ ਜੀ ਕਹਿੰਦੇ ਵੀ ਸੁਥਰੇ ਨੂੰ ਬਿਠਾਇਆ ਸੀ ਜੋੜਿਆਂ ਦੇ ਵਿੱਚ, ਜੋੜੇ ਦੱਸ ਭਾਈ ਸੁਥਰਿਆ ਜੋੜੇ ਕਿੱਥੇ ਆ? ਕਹਿੰਦੇ ਮਹਾਰਾਜ ਇਹ ਤਾਂ ਰੋਜ਼ ਕਥਾ ਸੁਣਦੇ ਆ, ਮੈਂ ਤਾਂ ਅੱਜ ਪਹਿਲੇ ਦਿਨ ਹੀ ਸੁਣੀ ਸੀ। ਤੁਸੀਂ ਕਿਹਾ ਸੀ ਮਹਾਰਾਜ ਜਿਹੜੀ ਚੀਜ਼ ਗੁਰੂ ਨਾਲੋਂ ਤੋੜਦੀ ਹੋਵੇ ਉਹ ਰੱਖਣੀ ਨਹੀਂ ਚਾਹੀਦੀ, ਇਸ ਕਰਕੇ ਮਹਾਰਾਜ ਇਹਨਾਂ ਦਾ ਧਿਆਨ ਜੁੱਤੀ 'ਚ ਸੀਗਾ। ਇੱਕ ਜਿਹੜੇ ਗੁਰਮੁਖ ਘੜੀ ਵਾਰੀ ਵਾਰੀ ਦੇਖਦੇ ਸੀਗੇ, ਕਹਿੰਦੇ ਉਹਦਾ ਧਿਆਨ ਜੁੱਤੀ 'ਚ ਹੋਣ ਕਰਕੇ ਮੈਂ ਤਾਂ ਸਾਰਿਆਂ ਦੇ ਜੋੜੇ ਵੇਚ ਆਇਆ, ਸਾਰਿਆਂ ਦੇ ਜੋੜੇ ਵੇਚ ਕੇ ਮਹਾਰਾਜ ਮੈਂ ਤਾਂ ਲੰਗਰ ਹੀ ਲਾ ਤਾ।
ਜਿਹੜੀ ਚੀਜ਼ ਗੁਰੂ ਨਾਲੋਂ ਤੋੜਦੀ ਹੈ। ਕਹਿਣ ਦਾ ਭਾਵ ਵੀ ਦੇਖੋ ਹੈ ਨਾ, ਹਰ ਇੱਕ ਗੱਲ ਦੇ ਵਿੱਚ ਉਹਨਾਂ ਦੇ ਰਾਜ ਹੁੰਦਾ ਸੀਗਾ ਵੀ ਆਪਾਂ ਸੁਣ ਤਾਂ ਲੈਂਦੇ ਹਾਂ ਸਤਿਗੁਰੂ ਦੀਆਂ ਗੱਲਾਂ, ਕਮਾਉਂਦੇ ਤਾਂ ਨਹੀਂ ਆਪਾਂ। ਵੀ ਮੈਂ ਤਾਂ ਪਹਿਲੀ ਵਾਰੀ ਉਹ ਹੈ ਨਾ ਇੱਕ ਅੱਜ ਹੀ ਕਥਾ ਸੁਣੀ ਸੀਗੀ ਵੀ ਅੱਜ ਹੀ ਤੁਸੀਂ ਕਿਹਾ ਸੀ ਜਿਹੜੀ ਚੀਜ਼ ਗੁਰੂ ਨਾਲੋਂ ਤੋੜਦੀ ਹੋਵੇ ਉਹ ਰੱਖਣੀ ਨਹੀਂ ਚਾਹੀਦੀ। ਮਹਾਰਾਜ ਇਹਦਾ ਜੁੱਤੀ 'ਚ ਧਿਆਨ ਸੀਗਾ ਅਤੇ ਮੈਂ ਤਾਂ ਸਾਰਿਆਂ ਦੀਆਂ ਬਸ ਫਿਰ ਵੇਚਤੀਆਂ, ਵੇਚ ਕੇ ਲੰਗਰ ਲਾ ਤਾ। ਸਤਿਗੁਰੂ ਜੀ ਬਹੁਤ ਹੱਸੇ ਅਤੇ ਇਹੋ ਜਿਹੇ ਕੌਤਕ ਕਰਦੇ ਹੁੰਦੇ ਸੀਗੇ ਬਹੁਤ ਵਧੀਆ ਤਰੀਕੇ ਨਾਲ। ਹਰ ਇੱਕ ਗੱਲ ਦੇ ਵਿੱਚ ਕੋਈ ਨਾ ਕੋਈ ਰਾਜ ਹੁੰਦਾ ਸੀਗਾ। ਫਿਰ ਜਦੋਂ ਗੁਰੂ ਸਾਹਿਬ ਖੁਸ਼ ਹੋਏ, ਫਿਰ ਉਹਨੂੰ ਐਂ ਹੋ ਗਿਆ ਕਿ ਮੈਂ ਲੰਗਰ ਦੀ ਸੇਵਾ ਕਿਉਂ ਨਾ ਮਨਾ ਵੀ ਤੂੰ ਲੰਗਰ ਲਾਇਆ ਕਰ ਸੰਗਤਾਂ ਵਾਸਤੇ। ਜਦੋਂ ਦੇਖੇ ਵੀ ਮਹਾਰਾਜ ਬਹੁਤ ਖੁਸ਼ ਹੋ ਗਏ, ਕਹਿੰਦੇ ਮਹਾਰਾਜ ਮੈਨੂੰ ਰੋਜ਼ ਦੇ 5 ਰੁਪਈਏ ਦੇ ਦਿਆ ਕਰੋ ਲੰਗਰ ਲਾਉਣ ਵਾਸਤੇ। ਮਹਾਰਾਜ ਕਹਿੰਦੇ ਵੀ ਕੋਈ ਗੱਲ ਨਹੀਂ, ਲੈ ਲਿਆ ਕਰ ਰੋਜ਼ ਦੇ 5 ਰੁਪਏ। ਖਜ਼ਾਨਚੀ ਨੂੰ ਕਿਹਾ ਗਿਆ, ਕਹਿੰਦੇ ਭਾਈ ਜਦੋਂ ਸੁਥਰਾ 5 ਰੁਪਈਏ ਮੰਗਿਆ ਕਰੂ, ਰੋਜ਼ ਦੇ 5 ਰੁਪਈਏ ਦੇ ਦਿਆ ਕਰੋ ਇਹਨੂੰ। ਅਤੇ ਇੱਕ ਦਿਨ ਲੈ ਗਿਆ, 2 ਦਿਨ ਲੈ ਗਿਆ, 3 ਦਿਨ ਲੈ ਗਿਆ, ਰੋਜ਼ ਦੀ ਰੋਜ਼ ਲੈ ਕੇ ਜਾਂਦਾ ਰਿਹਾ। ਜਦੋਂ 10-15 ਦਿਨ ਹੋ ਗਏ, ਖਜ਼ਾਨਚੀ ਨੂੰ ਕਹਿੰਦਾ ਹੁਣ ਤੂੰ ਐਂ ਕਰ, ਭਾਈ ਸੁਥਰੇ ਸ਼ਾਹ ਜੀ ਕਹਿਣ ਲੱਗੇ, ਕਿਉਂਕਿ ਮਜ਼ਾਕੀਆ ਸੀ ਸੁਭਾਅ ਦਾ, ਕਹਿੰਦੇ ਹੁਣ ਤੂੰ ਐਂ ਕਰ ਵੀ 365 ਦਿਨ ਹੁੰਦੇ ਆ ਸਾਲ ਦੇ ਵਿੱਚ, ਤੂੰ 5 ਨਾਲ ਗੁਣਾ ਕਰਕੇ ਜਿੰਨੇ ਪੈਸੇ ਬਣਦੇ ਆ ਤੂੰ ਮੈਨੂੰ ਦੇ ਦੇ। ਖਜ਼ਾਨਚੀ ਕਹਿੰਦਾ ਵੀ ਇਹ ਵੀ ਗੱਲ ਠੀਕ ਆ ਹੈ ਨਾ, ਵੀ ਸਾਲ ਵਿੱਚ ਵੀ ਉਨੇ ਹੀ ਜਾਣੇ ਆ, 5-5 ਵੀ ਆਪਾਂ ਇਕੱਠੇ ਹੀ ਦੇ ਦਿੰਦੇ ਹਾਂ। ਕਹਿੰਦਾ ਮੈਨੂੰ ਵੀ ਲੈ ਕੇ ਜਾਣੇ ਔਖੇ ਆ ਰੋਜ਼ ਰੋਜ਼, ਤੁਹਾਨੂੰ ਵੀ ਲਿਖਣੇ ਔਖੇ ਆ, ਵੀ ਤੁਸੀਂ ਇੱਕੋ ਵਾਰੀ ਕੰਮ ਨਿਬੇੜ ਦਿਓ। ਚਲੋ ਜੀ, ਜਿੰਨੇ ਕੁ ਸੀਗੇ ਪੈਸੇ ਲੈ ਕੇ ਸਾਲ ਦੇ ਬਣੇ ਲੈ ਗਏ। ਪਤਾ ਨਹੀਂ ਉਹਨਾਂ ਨਾਲ 10 ਦਿਨ ਲੰਗਰ ਲਾਇਆ ਕਿ 15 ਦਿਨ ਲਾਇਆ। 15-20 ਦਿਨਾਂ ਬਾਅਦ ਵਿਹਲਾ ਹੋ ਗਿਆ, ਕਿਉਂਕਿ ਉਦੋਂ 5-7 ਕਰੋੜ ਬਣਦਾ ਹੋਊਗਾ, ਉਦੋਂ ਜ਼ਮਾਨੇ ਬਹੁਤ ਵਧੀਆ ਸੀਗੇ, ਹੁਣ ਤਾਂ ਮਹਿੰਗਾਈ ਬਹੁਤ ਜ਼ਿਆਦਾ ਆ ਨਾ। ਜਦੋਂ ਲੰਗਰ ਲਾਇਆ ਸੁਥਰੇ ਨੇ, ਪੂਰਾ ਸੰਗਤ ਨੂੰ ਰੀਝ ਨਾਲ ਲੰਗਰ ਛਕਾਇਆ, ਫਟਾਫਟ ਪੈਸੇ ਮੁਕਾਤੇ ਜੀ ਉਹਨੇ। ਲਾ ਲਓ ਵੀ ਮਹੀਨੇ ਦੇ ਵਿੱਚ ਵਿੱਚ ਖਤਮ ਕਰਤੇ ਹੋਣਗੇ, 2 ਮਹੀਨਿਆਂ 'ਚ ਕਰਤੇ ਹੋਣਗੇ, ਇੰਨਾ ਤਾਂ ਪਤਾ ਨਹੀਂ। ਪਰ ਫਿਰ ਚਲਿਆ ਗਿਆ ਖਜ਼ਾਨਚੀ ਕੋਲ, ਕਹਿੰਦਾ ਵੀ ਮੈਨੂੰ 5 ਰੁਪਈਏ ਚਾਹੀਦੇ ਆ। ਖਜ਼ਾਨਚੀ ਕਹਿੰਦਾ ਵੀ ਸਾਲ ਦਾ ਤਾਂ ਤੈਨੂੰ ਹਿਸਾਬ ਕਿਤਾਬ ਕਰਕੇ ਸਾਰੇ ਪੈਸੇ ਦੇ ਤੇ, ਹੁਣ ਤੂੰ ਫੇਰ ਆ ਗਿਆ ਹੈ ਨਾ। ਅਤੇ ਖਜ਼ਾਨਚੀ ਕਹਿੰਦਾ ਵੀ ਨਹੀਂ, ਤੈਨੂੰ ਕੋਈ ਪੈਸਾ ਨਹੀਂ ਹੁਣ ਦੇਣਾ। ਵਾਰੀ ਵਾਰੀ ਮਿੰਨਤਾਂ ਜੋਦੜੀਆਂ ਕਰਦਾ, ਤਰਲੇ ਕਰਦਾ, ਗੁਰੂ ਸਾਹਿਬ ਨੂੰ ਪੁੱਛ ਲਓ, ਮੈਂ ਗੁਰੂ ਸਾਹਿਬ ਨੂੰ ਪੁੱਛਿਓ ਨਾ। ਗੁਰੂ ਸਾਹਿਬ ਕਹਿੰਦੇ ਵੀ ਨਹੀਂ। ਹੁਣ ਗੁਰੂ ਸਾਹਿਬ ਨੂੰ ਵੀ ਐਂ ਹੋ ਗਿਆ ਵੀ ਹੁਣ ਆਪਾਂ ਮਾਂ ਬਾਪ ਵੀ ਆਪਾਂ ਨੂੰ ਘੂਰੀ ਦਿੰਦੇ ਆ ਵੀ ਹੁਣ ਇਹ ਜ਼ਿਆਦਾ ਹੀ ਸਿਰ ਚੜ੍ਹੀ ਜਾਂਦਾ ਹੈ ਨਾ। ਗੁਰੂ ਸਾਹਿਬ ਕਹਿੰਦੇ ਵੀ ਨਹੀਂ, ਦੇਣੇ ਨਹੀਂ ਗੇ 5 ਰੁਪਈਏ। ਚਲੋ ਬੈਠਾ ਰਿਹਾ, ਚਿੱਟਾ ਕੱਪੜਾ ਵਿਛਾ ਲਿਆ, ਸੰਗਤ ਆਉਂਦੀ ਆ ਵਾਰੀ ਵਾਰੀ। ਅਤੇ ਹੁਣ ਸੁਥਰੇ ਨੂੰ ਸਾਰੇ ਹੀ ਜਾਣਦੇ ਆ। ਕਹਿੰਦੇ ਸੁਥਰੇ ਕੀ ਗੱਲ ਵੀ ਤੂੰ ਐਵੇਂ ਬੈਠਾ? ਕਹਿੰਦੇ ਸਤਿਗੁਰੂ ਅਕਾਲ ਚਲਾਣਾ ਕਰ ਗਏ।
ਸੰਗਤ ਉਦਾਸ ਜਿਹੀ ਹੋ ਗਈ। ਜਦੋਂ ਅੰਦਰ ਜਾ ਕੇ ਦੇਖਿਆ ਤੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਤੇ ਚੌਰ ਸਾਹਿਬ ਹੋ ਗਏ। ਜਦੋਂ ਚੌਰ ਹੋ ਗਏ ਤੇ ਸੰਗਤ ਨੇ ਫਿਰ ਫੈਂਟਿਆ ਫੜ ਕੇ ਵੀ ਗੁਰੂ ਸਾਹਿਬ ਨੂੰ ਐਂ ਪੁੱਠਾ ਸਿੱਧਾ ਬੋਲਦਾ ਤੂੰ। ਕਹਿੰਦੇ ਆਹੋ ਫਿਰ ਰੋਜ਼ ਦੇ 5 ਰੁਪਈਏ ਕੀਤੇ ਸੀ ਸਤਿਗੁਰਾਂ ਨੇ, ਹੁਣ ਮੁੱਕਰ ਗਏ ਵੀ ਦੇਣੇ ਨਹੀਂ। ਮਰਿਆ ਮੁੱਕਰਿਆ ਇੱਕ ਬਰਾਬਰ ਹੀ ਹੋ ਜਾਂਦਾ। ਕਹਿੰਦਾ ਇਸ ਕਰਕੇ ਅਕਾਲ ਚਲਾਣਾ ਹੀ ਕਰ ਗਏ, ਮੈਂ ਤਾਂ ਐਵੇਂ ਕਹੂੰਗਾ ਅਕਾਲ ਚਲਾਣਾ ਕਰ ਗਏ। ਸਤਿਗੁਰ ਨੂੰ ਸ਼ਿਕਾਇਤ ਲਾਈ। ਸਤਿਗੁਰ ਜੀ ਨੂੰ ਜਦੋਂ ਸ਼ਿਕਾਇਤ ਲਾਈ, ਮਹਾਰਾਜ ਐਂ ਬੋਲਦਾ ਸੁਥਰਾ। ਸਤਿਗੁਰ ਕਹਿੰਦੇ ਕੋਈ ਗੱਲ ਨਹੀਂ, ਕਿਉਂਕਿ ਲਾਡਲਾ ਬਹੁਤ ਜ਼ਿਆਦਾ ਸੀ ਨਾ, ਆਪ ਵੀ ਨਹੀਂ ਸੀ ਬਹੁਤ ਕੁਛ ਕਹਿੰਦੇ, ਮਾੜਾ ਮੋਟਾ ਹੀ ਕਿਤੇ ਇਕੱਲੇ ਇਕੱਲੇ ਨੂੰ ਘੂਰ ਦੇਣਾ, ਸੰਗਤ ਦੇ ਵਿੱਚ ਨਹੀਂ ਸੀ ਕਦੇ ਭਾਈ ਸੁਥਰੇ ਨੂੰ ਕੁਛ ਕਿਹਾ। ਬਹੁਤ ਜ਼ਿਆਦਾ ਲਾਡ ਕਰਦੇ ਸੀ ਸਤਿਗੁਰੂ। ਜਦੋਂ ਇੰਨੀ ਗੱਲ ਹੋਈ ਤੇ ਬੈਠਾ ਰਿਹਾ। ਕਹਿੰਦੇ ਵੀ ਮਰਿਆ ਮੁੱਕਰ ਇੱਕ ਬਰਾਬਰ ਹੀ ਹੁੰਦਾ। ਜਦੋਂ ਇੰਨੀ ਗੱਲ ਕਹੀ ਤੇ ਦੋ ਸਿੰਘਾਂ ਨੇ ਆ ਕੇ ਹੋਰ ਫੈਂਟਿਆ। ਕਹਿੰਦੇ ਵੀ ਹੁਣ ਇਹਨੂੰ ਮੱਥਾ ਵੀ ਨਹੀਂ ਟੇਕਣ ਦੇਣਾ, ਗੁਰੂ ਸਾਹਿਬ ਦੇ ਦਰਸ਼ਨ ਹੀ ਨਹੀਂ ਇਹਨੂੰ ਕਰਨ ਦੇਣੇ। ਬੈਠਾ ਰਿਹਾ, ਬੈਠਾ ਰਿਹਾ, ਜਦੋਂ ਕੁੱਟ ਪੈ ਗਈ ਤੇ ਉੱਠ ਕੇ ਤੁਰ ਗਿਆ। ਨਿਆਣਾ ਸੀ ਉਦੋਂ। ਜਦੋਂ ਦਰਸ਼ਨ ਮੇਲੇ ਕਰਦਾ ਰਿਹਾ, ਅੰਮ੍ਰਿਤਸਰ ਚਲਿਆ ਗਿਆ, ਹੋਰ ਕਿਤੇ ਵੀ ਧਾਰਮਿਕ ਸਥਾਨਾਂ 'ਤੇ ਸਿਮਰਨ ਵੀ ਕਰਦਾ ਰਿਹਾ, ਦਰਸ਼ਨ ਮੇਲੇ ਵੀ ਕਰਦਾ ਰਿਹਾ। ਘੁੰਮ ਘੁਮਾ ਕੇ 4 ਕੁ ਮਹੀਨਿਆਂ ਬਾਅਦ ਆ ਗਿਆ, ਕਿਉਂਕਿ ਆਪਣਾ ਵੀ ਗੁੱਸਾ ਢੈੜਾ ਹੋ ਜਾਂਦਾ ਹੈ ਨਾ, ਫਿਰ ਉਹੀ ਮਾਂ ਬਾਪ ਹੀ ਕੰਮ ਆਉਂਦੇ ਆ ਸਾਡੇ ਵੀ। ਫਿਰ ਉਹ ਤਾਂ ਫਿਰ ਦੀਨ ਦੁਨੀ ਦੇ ਮਾਲਕ ਸੀਗੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ। ਆ ਗਿਆ, ਜਦ ਦਰਸ਼ਨਾਂ ਬਿਨਾਂ ਰਿਹਾ ਨਾ ਗਿਆ, ਆ ਕੇ ਕਹਿੰਦਾ ਵੀ ਮੈਂ ਮੱਥਾ ਟੇਕਣਾ ਸਤਿਗੁਰਾਂ ਨੂੰ, ਮੈਂ ਦਰਸ਼ਨ ਕਰਨੇ ਆ। ਉਹ ਕਹਿੰਦੇ ਵੀ ਨਹੀਂ, ਲੰਘਣ ਨਹੀਂ ਦੇਣਾ ਤੈਨੂੰ ਅੰਦਰ। ਉਹ ਜਿਹੜੇ ਸਿਕਿਉਰਿਟੀ ਵਾਲੇ ਹੁੰਦੇ ਆ, ਚੋਲੇ ਪਾ ਕੇ ਖੜ੍ਹੇ ਹੁੰਦੇ ਆ ਆਪਣੇ ਗੁਰੂ ਘਰਾਂ 'ਚ, ਆਪਾਂ ਦੇਖਦੇ ਹਾਂ ਦੋ ਜਾਣੇ ਮੂਹਰੇ ਗੇਟ 'ਤੇ ਖੜ੍ਹੇ ਹੁੰਦੇ ਆ ਜਿਹੜੇ। ਕਹਿੰਦੇ ਵੀ ਮੈਂ ਦਰਸ਼ਨ ਕਰਨੇ ਆ। ਕਹਿੰਦੇ ਨਹੀਂ, ਤੈਨੂੰ ਦਰਸ਼ਨ ਨਹੀਂ ਕਰਨ ਦੇਣੇ, ਤੈਨੂੰ ਮੱਥਾ ਵੀ ਨਹੀਂ ਟੇਕਣ ਦੇਣਾ। ਅਤੇ ਕਿਉਂਕਿ ਉਹ ਗੁਰੂ ਸਾਹਿਬ ਨਾਲ ਰਹਿੰਦੇ ਕਰਕੇ ਨਾ ਜੈਲਸ ਤਾਂ ਉਹਨਾਂ ਨੂੰ ਪਹਿਲਾਂ ਹੀ ਸੀਗੀ, ਫਿਰ ਉਹਨਾਂ ਨੂੰ ਹੋਰ ਵੀ ਸੌਖਾ ਹੋ ਗਿਆ ਵੀ ਇਹ ਗੁਰੂ ਸਾਹਿਬ ਨੂੰ ਪੁੱਠਾ ਸਿੱਧਾ ਬੋਲਿਆ, ਬਹਾਨਾ ਬਣਾ ਲਿਆ ਉਹਨਾਂ ਨੇ। ਉਦੋਂ ਬਾਅਦ 'ਚ ਭਾਈ ਸੁਥਰੇ ਨੂੰ ਕੀ ਔੜਿਆ, ਉਹਨੇ ਨਾ ਦੋ ਥੈਲੀਆਂ ਲੈ ਲਈਆਂ। ਜਦੋਂ ਥੈਲੀਆਂ ਲਈਆਂ ਦੋ, ਇੱਕ ਦੇ ਵਿੱਚ ਤਾਂ ਡੀਕਰੀਆਂ ਪਾ ਲਈਆਂ, ਜਿਹੜੇ ਆਹ ਫੁੱਟੀਆਂ ਵੀਆਂ ਠੀਕਰੀਆਂ ਆਪਾਂ ਘੜੇ ਘੁੜੇ ਦੀਆਂ ਜੋ ਵੀ, ਇੱਕ ਦੇ ਵਿੱਚ ਉਹਨੇ ਥੈਲੀ ਦੇ ਵਿੱਚ ਰੇਤਾ ਪਾ ਲਿਆ। ਪਾ ਕੇ ਅਤੇ ਫੇਰ ਆ ਗਿਆ ਗੇੜਾ ਗੂੜਾ ਦੇ ਕੇ। ਉਹਨਾਂ ਨੂੰ ਕਹਿੰਦਾ ਮੈਨੂੰ ਦਰਸ਼ਨ ਕਰ ਲੈਣ ਦਿਓ ਮਹਾਰਾਜ ਦੇ। ਕਹਿੰਦੇ ਨਹੀਂ, ਲੰਘਣ ਨਹੀਂ ਦੇਣਾ। ਕਹਿੰਦਾ ਮੈਂ ਖਾਲੀ ਹੱਥ ਨਹੀਂ ਮੱਥਾ ਟੇਕਣਾ, ਮੇਰੇ ਕੋਲ ਮੋਹਰਾਂ ਨੇ, ਨਾਲੇ ਮੇਰੇ ਕੋਲ ਸ਼ੱਕਰ ਆ।
ਉਹ ਦੇਖਦੇ ਆ, ਉਹ ਕਹਿੰਦੇ ਵੀ ਲੱਗਦੇ ਤਾਂ ਹੈ ਆ, ਹੈ ਨਾ, ਵੀ ਹੈਗਾ ਤਾਂ ਕੁਛ। ਉਹਨਾਂ ਨੇ ਸੋਚਿਆ ਵੀ ਚਲੋ 4-5 ਮਹੀਨੇ ਹੋ ਗਏ ਫਿਰਦੇ ਨੂੰ, ਵੀ ਕਰ ਲਈ ਹੋਣੀ ਆ ਕਿਤੋਂ ਸੇਵਾ ਇਕੱਠੀ, ਕਿਸੇ ਨੇ ਕੁਛ ਦੇਤਾ ਹੋਊਗਾ। ਜਦੋਂ ਕਹਿੰਦਾ ਮੋਹਰਾਂ ਅਤੇ ਸ਼ੱਕਰ ਆ ਮੇਰੇ ਕੋਲ, ਉਹਨਾਂ ਦੇ ਮਨ ਦੇ ਵਿੱਚ ਨਾ ਲਾਲਚ ਆ ਗਿਆ ਵੀ ਜਦੋਂ ਭਾਈ ਸੁਥਰੇ ਸ਼ਾਹ ਜੀ ਊਂ ਵੀ ਮਿਲਦੇ ਆ ਸਤਿਗੁਰਾਂ ਨੂੰ, ਕੁਛ ਲੈ ਕੇ ਵੀ ਨਹੀਂ ਜਾਂਦੇ, ਸਤਿਗੁਰ ਤਾਂ ਉਵੇਂ ਕਿਰਪਾ ਬਹੁਤ ਬਹੁਤ ਜ਼ਿਆਦਾ ਕਰ ਦਿੰਦੇ ਆ ਕਿਰਪਾ ਇਹਨਾਂ 'ਤੇ, ਸੁਥਰੇ ਸ਼ਾਹ 'ਤੇ, ਵੀ ਅੱਜ ਤਾਂ ਫੇਰ ਇਹਨਾਂ ਕੋਲ ਮੋਹਰਾਂ ਅਤੇ ਸ਼ੱਕਰ ਆ, ਵੀ ਅੱਜ ਤਾਂ ਕੁਛ ਨਾ ਕੁਛ ਪੱਕਾ ਦੇਣਗੇ। ਕਹਿੰਦੇ ਫਿਰ ਲੰਘ ਤਾਂ ਜਾ, ਕੋਈ ਗੱਲ ਨਹੀਂ, ਵੀ ਜਿਹੜਾ ਕੁਛ ਸਤਿਗੁਰੂ ਦੇਣਗੇ ਉਹਦੇ ਵਿੱਚੋਂ ਅੱਧਾ ਸਾਨੂੰ ਦੇਣਾ ਹੋਊਗਾ। ਕਹਿੰਦਾ ਸੱਤ ਵਚਨ। ਪਹਿਲੀ ਡਿਊਟੀ ਤੋਂ ਲੰਘ ਗਿਆ, ਦੂਜੀ 'ਤੇ ਫੇਰ ਦੋ ਜਗ੍ਹਾ ਪਹਿਰੇਦਾਰ ਖੜ੍ਹੇ ਹੁੰਦੇ ਸੀਗੇ। ਜਦੋਂ ਦੂਜੇ ਥਾਂ ਲੰਘਣ ਲੱਗੇ, ਕਹਿੰਦੇ ਮੈਂ ਦਰਸ਼ਨ ਮੇਲੇ ਕਰਨ ਜਾਣੇ ਆ। ਉਹ ਕਹਿੰਦੇ ਵੀ ਨਹੀਂ, ਜਾਣ ਨਹੀਂ ਦੇਣਾ, ਤੈਨੂੰ ਦਰਸ਼ਨ ਨਹੀਂ ਕਰਨ ਦੇਣੇ, ਵੀ ਤੂੰ ਸਤਿਗੁਰਾਂ ਨੂੰ ਪੁੱਠਾ ਸਿੱਧਾ ਬਹੁਤ ਜ਼ਿਆਦਾ ਬੋਲ ਕੇ ਗਿਆ। ਕਹਿੰਦਾ ਮੇਰੇ ਕੋਲ ਮੋਹਰਾਂ ਨੇ, ਨਾਲੇ ਮੇਰੇ ਕੋਲ ਸ਼ੱਕਰ ਆ, ਮੈਂ ਖਾਲੀ ਹੱਥ ਨਹੀਂ ਅੱਜ ਮੱਥਾ ਟੇਕਣਾ, ਕਿਉਂਕਿ ਮੈਂ 4-5 ਮਹੀਨਿਆਂ ਦੇ ਵਿੱਚ ਬਹੁਤ ਮਿਹਨਤ ਕੀਤੀ ਆ। ਚਲੋ ਉਹ ਕਹਿੰਦੇ ਵੀ ਇੱਕ ਸ਼ਰਤ ਆ। ਕਹਿੰਦੇ ਦੱਸੋ। ਕਹਿੰਦੇ ਜਿਹੜਾ ਕੁਛ ਸਤਿਗੁਰੂ ਦੇਣਗੇ ਵੀ ਅੱਧਾ ਸਾਨੂੰ ਦੇਣਾ ਹੋਊਗਾ, ਹੈ ਨਾ। ਕਹਿੰਦੇ ਵੀ ਠੀਕ ਆ। ਚਲੋ ਚਲਿਆ ਗਿਆ। ਜਦੋਂ ਅੰਦਰ ਲੰਘਿਆ ਅਤੇ ਅੰਦਰ ਲੰਘ ਕੇ ਉਹ ਰੱਖੀਆਂ ਦੋਏ ਪੋਟਲੀਆਂ, ਉਹਨਾਂ ਨੂੰ ਪਰਿਕਰਮਾ ਕਰੀ ਜਾਂਦਾ ਵਾਰੀ ਵਾਰੀ। ਜਦੋਂ ਪਰਿਕਰਮਾ ਕਰੀ ਜਾਂਦਾ, ਜਦੋਂ ਵਾਰੀ ਵਾਰੀ ਪਰਿਕਰਮਾ ਕਰੇ, ਇੱਕ ਪਰਿਕਰਮਾ ਕੀਤੀ, ਦੋ ਕੀਤੀ, ਤਿੰਨ ਕੀਤੀ, ਪਰਿਕਰਮਾ ਕਰੀ ਜਾਏ, ਕਰੀ ਜਾਏ, ਸੰਗਤ ਦੇਖੀ ਜਾਵੇ, ਸਤਿਗੁਰੂ ਦੇਖੀ ਜਾਣ, ਨਾਲੇ ਸਤਿਗੁਰੂ ਹੱਸੀ ਜਾਣ। ਜਦੋਂ ਸਤਿਗੁਰ ਹੱਸੀ ਜਾਣ ਅਤੇ ਸੰਗਤ ਵੀ ਦੇਖੀ ਜਾਏ ਸਾਰੇ। ਫਿਰ ਸਤਿਗੁਰੂ ਕਹਿਣ ਲੱਗੇ, ਕਹਿੰਦੇ ਵੀ ਕੀ ਗੱਲ ਹੋ ਗਈ ਸੁਥਰਿਆ, ਵੀ ਤੂੰ ਆਲੇ ਦੁਆਲੇ ਪਰਿਕਰਮਾ ਕਰੀ ਜਾਂਦਾ ਪੋਟਲੀਆਂ ਦੇ? ਕਹਿੰਦੇ ਮਹਾਰਾਜ ਇਹਨਾਂ ਦੀ ਕਰਾਮਾਤ ਆ, ਜੇ ਇਹ ਨਾ ਹੁੰਦੀਆਂ ਤੁਹਾਡੇ ਦਰਸ਼ਨ ਨਹੀਂ ਸੀ ਮੈਨੂੰ ਹੋਣੇ। ਇਸ ਕਰਕੇ ਫਿਰ ਉਹਨਾਂ ਨੇ ਗੁਰੂ ਸਾਹਿਬ ਦੀ ਪਰਿਕਰਮਾ ਕਰਕੇ ਅਤੇ ਫਿਰ ਗੋਦੀ 'ਚ ਬੈਠ ਗਏ ਸੁਥਰੇ ਸ਼ਾਹ ਜੀ। ਗੁਰੂ ਸਾਹਿਬ ਨੇ ਕੰਠ ਨਾਲ ਲਾਏ, ਜੱਫੀ ਪਾਈ ਘੁੱਟ ਕੇ, ਪਿਆਰ ਕੀਤਾ ਬਹੁਤ ਜ਼ਿਆਦਾ। ਸੁਥਰੇ ਨੂੰ ਕਹਿਣ ਲੱਗੇ, ਕਿਉਂਕਿ ਸਤਿਗੁਰੂ ਤਾਂ ਜਾਣੀ ਜਾਣ ਸੀਗੇ, ਸੁਥਰੇ ਨੂੰ ਕਹਿਣ ਲੱਗੇ, ਕਹਿੰਦੇ ਵੀ ਭਾਈ ਇਹਦੇ ਵਿੱਚ ਸ਼ੱਕਰ ਆ? ਕਹਿੰਦੇ ਹਾਂਜੀ ਮਹਾਰਾਜ। ਵੀ ਇਹਦੇ ਵਿੱਚ ਮੋਹਰਾਂ ਨੇ? ਕਹਿੰਦੇ ਹਾਂਜੀ ਮਹਾਰਾਜ। ਉਹ ਹਾਂਜੀ ਤਾਂ ਕਹਿੰਦਾ ਸੀਗਾ ਕਿਉਂਕਿ ਉਹਨੂੰ ਪਤਾ ਸੀਗਾ ਵੀ ਜਿਹੜਾ ਕੁਛ ਸਤਿਗੁਰ ਕਹਿਣਗੇ ਉਹ ਸਾਰਾ ਸਹੀ ਆ, ਹੈ ਨਾ। ਅਤੇ ਇਸ ਕਰਕੇ ਜਦੋਂ ਕਹਿਣ ਲੱਗੇ ਵੀ ਹਾਂਜੀ, ਅਤੇ ਸਤਿਗੁਰੂ ਜੀ ਨੇ ਜਦੋਂ ਖੋਲ੍ਹ ਕੇ ਦੇਖਿਆ, ਜਦੋਂ ਖੋਲ੍ਹੀਆਂ ਪੋਟਲੀਆਂ, ਸਤਿਗੁਰੂ ਨੇ ਕੀ ਦੇਖਿਆ? ਇੱਕ ਥੈਲੀ ਦੇ ਵਿੱਚ ਮੋਹਰਾਂ ਅਤੇ ਦੂਜੀ ਦੇ ਵਿੱਚ ਸ਼ੱਕਰ ਦੋਨੋਂ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਜਦੋਂ ਪਤਾ ਲੱਗਿਆ ਹੈ ਨਾ, ਬੜੇ ਖੁਸ਼ ਹੋਏ ਸਾਰੇ। ਜਦੋਂ ਉਹਨਾਂ ਨੂੰ ਵੀ ਐਂ ਹੋ ਗਿਆ ਵੀ ਹਾਂ, ਮੋਹਰਾਂ 'ਤੇ ਸ਼ੱਕਰੀ ਆ ਹੈ ਨਾ ਪੱਕਾ। ਅਤੇ ਉਹ ਜਿਹੜੇ ਸੀਗੇ ਪਹਿਰੇਦਾਰ, ਉਹਨਾਂ ਦੇ ਮਨ 'ਚ ਬੜੇ ਲੱਡੂ ਫੁੱਟਣ ਵੀ ਲੈ ਮੱਥਾ ਟੇਕ ਤਾ। ਜਦੋਂ ਜੈਕਾਰਾ ਹੈ ਨਾ ਛੱਡਿਆ, ਸੰਗਤਾਂ ਨੇ ਦੇਖ ਕੇ ਉੱਥੇ, ਸੰਗਤਾਂ ਵੀ ਦੇਖ ਕੇ ਹੱਕੀਆਂ ਪੱਕੀਆਂ ਰਹਿ ਗਈਆਂ ਬਈ ਸਤਿਗੁਰਾਂ ਨੂੰ ਐਂ ਸਤਿਕਾਰ ਨਾਲ ਮੱਥਾ ਟੇਕਿਆ। ਆਪਾਂ ਜਦੋਂ ਹੁਣ ਭਾਈ ਸਾਹਿਬ ਆਉਂਦੇ, ਆਪਾਂ ਵੀ ਸਤਿਕਾਰ ਨਾਲ ਜੈਕਾਰਾ ਬੁਲਾਈਦਾ ਹੈ ਨਾ, ਮੱਥਾ ਟੇਕੀਦਾ ਜਦੋਂ। ਇਸ ਕਰਕੇ ਉਹ ਜਦੋਂ ਫਿਰ ਗੁਰੂ ਸਾਹਿਬ ਖੁਸ਼ ਹੋਏ, ਗੁਰੂ ਸਾਹਿਬ ਕਹਿਣ ਲੱਗੇ, ਕਹਿੰਦੇ ਵੀ ਸੁਥਰੇ ਕੀ ਦੇ ਦਈਏ, ਕੀ ਲੈਣਾ ਭਾਈ ਤੈਂ? ਕਹਿੰਦੇ ਮਹਾਰਾਜ ਇੱਕ ਸੇਵਾ, ਇੱਕ ਸਿਮਰਨ, ਇੱਕ ਤੁਹਾਡਾ ਪਿਆਰ। ਸਤਿਗੁਰੂ ਕਹਿੰਦੇ ਉਹ ਤਾਂ ਭਾਈ ਤੇਰੇ ਕੋਲ ਹੈਗਾ ਹੀ ਆ। ਕਹਿੰਦੇ ਵੀ ਦੂਜਾ ਵਚਨ ਆ, ਮੰਗ ਭਾਈ ਸੁਥਰੇ ਕੀ ਮੰਗਦਾ? ਕਹਿੰਦਾ ਮਹਾਰਾਜ ਇੱਕ ਸੇਵਾ, ਇੱਕ ਸਿਮਰਨ, ਇੱਕ ਤੁਹਾਡਾ ਪਿਆਰ। ਸਤਿਗੁਰੂ ਕਹਿੰਦੇ ਉਹ ਤਾਂ ਹੈਗਾ ਹੀ ਆ, ਉਹ ਤਾਂ ਤੇਰੇ 'ਤੇ ਪਹਿਲੇ ਦਿਨ ਹੀ ਬਖਸ਼ਿਸ਼ ਹੋ ਗਈ ਸੀ। ਤੀਜਾ ਵਚਨ ਹੈ, ਮੰਗ ਭਾਈ ਕੀ ਮੰਗਦਾ? ਉੱਧਰੋਂ ਪਹਿਰੇਦਾਰਾਂ ਦੇ ਮਨ ਦੇ ਵਿੱਚ ਲੱਡੂ ਫੁੱਟੀ ਜਾਣ ਵੀ ਹੁਣ ਕੋਈ ਚੀਜ਼ ਮੰਗੂਗਾ ਅਤੇ ਸਾਨੂੰ ਵੀ ਅੱਧੀ ਮਿਲੂਗੀ। ਸਤਿਗੁਰੂ ਜੀ ਕਹਿਣ ਲੱਗੇ, ਕਹਿੰਦੇ ਵੀ ਤੀਜਾ ਵਚਨ ਹੈ, ਮੰਗ ਸੁਥਰੇ ਕੀ ਮੰਗਦਾ? ਕਹਿੰਦੇ ਮਹਾਰਾਜ ਮਾਫ ਕਰ ਦਿਓ ਮੈਨੂੰ ਵੀ ਮੈਂ ਤੁਹਾਨੂੰ ਬਹੁਤ ਜ਼ਿਆਦਾ ਪੁੱਠਾ ਸਿੱਧਾ ਬੋਲਿਆ, ਹੁਣ ਤੁਸੀਂ ਨਾ ਮੈਨੂੰ 100 ਜੁੱਤੀ ਲਾਓ, ਮੇਰੇ 100 ਜੁੱਤੀ ਮਾਰੋ। ਮਹਾਰਾਜ ਕਹਿੰਦੇ ਵੀ ਪਤਾ ਸੀਗਾ ਮਹਾਰਾਜ ਨੂੰ, ਕਿਉਂਕਿ ਵੀ ਝਿੜਕਿਆ ਵੀ ਨਹੀਂ ਇਹਨੇ, ਕੁੱਟ ਕਿੱਥੇ ਖਾਣੀ ਆ, ਸ਼ਰਾਰਤੀ ਸੀਗਾ, ਮਜ਼ਾਕੀਆ ਸੁਭਾਅ ਦਾ ਸੀਗਾ। ਅਤੇ ਜਦੋਂ ਸਤਿਗੁਰਾਂ ਨੇ ਕਿਹਾ, ਕਹਿੰਦੇ ਵੀ ਦੇਖ ਲੈ ਭਾਈ ਸੁਥਰਿਆ ਵੀ ਪੱਕਾ? ਕਹਿੰਦੇ ਜੀ ਪੱਕਾ। ਪਹਿਲਾਂ ਤਾਂ ਪ੍ਰੋਮਿਸ ਕਰ ਲਿਆ ਸਤਿਗੁਰਾਂ ਨਾਲ, ਕਹਿੰਦੇ ਜਿਹੜੀ ਚੀਜ਼ ਮੰਗਾਂਗੇ ਭਾਈ ਸੁਥਰੇ ਸ਼ਾਹ ਜੀ ਕਹਿੰਦੇ ਵੀ ਸਤਿਗੁਰੂ ਤੁਸੀਂ ਦੇ ਦੋਗੇ? ਕਹਿੰਦੇ ਹਾਂ ਦੇ ਦਾਂਗੇ, ਕਿਉਂਕਿ ਸਾਰੀ ਸੰਗਤ ਸਾਹਮਣੇ ਪ੍ਰੋਮਿਸ ਹੋ ਗਿਆ। ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਜੁੱਤੀਆਂ ਤਾਂ ਕਿਹੜੀ ਗੱਲ ਹੈ, ਜੁੱਤੀਆਂ ਤਾਂ ਲਾਈ ਦੇਣੀਆਂ ਨੇ, ਵੀ ਤੂੰ ਭੱਜੀ ਨਾ, ਡਰੀ ਨਾ, ਡਰਦਾ ਤਾਂ ਨਹੀਂ ਸੁਥਰੇ? ਕਹਿੰਦਾ ਨਹੀਂ ਮਹਾਰਾਜ ਮੈਂ ਨਹੀਂ ਡਰਦਾ, ਕੋਈ ਗੱਲ ਨਹੀਂ। ਕਹਿੰਦਾ ਮੈਂ ਤੁਹਾਨੂੰ ਪੁੱਠਾ ਸਿੱਧਾ ਬੋਲਿਆ ਜੀ, ਮੇਰੇ 100 ਜੁੱਤੀ ਲਾਓ। ਜਦੋਂ ਸਾਰੀ ਸੰਗਤ ਨੂੰ ਕਿਹਾ ਸਤਿਗੁਰਾਂ ਨੇ, ਕਹਿੰਦੇ ਵੀ ਐਂ ਕਰੋ, ਸਾਰੀ ਸੰਗਤ ਇਕੱਠੀ ਹੋ ਕੇ 100 ਜਾਣਾ ਇਕੱਠੇ ਹੋਵੋ ਵੀ ਜੁੱਤੀ ਲੈ ਲਓ ਇੱਕ ਇੱਕ, ਵੀ ਸੁਥਰੇ ਸ਼ਾਹ ਦੇ ਲਾਉਣੀਆਂ ਨੇ। ਕਹਿੰਦੇ ਮਹਾਰਾਜ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੋਵੇਂ ਹੱਥ ਜੋੜ ਕੇ ਖੜ੍ਹ ਗਿਆ। ਕਹਿੰਦੇ ਹਾਂਜੀ ਦੱਸੋ। ਕਹਿੰਦੇ ਮਹਾਰਾਜ ਜਦੋਂ ਮੈਂ ਪਹਿਲੀ ਡਿਊਟੀ, ਜਦੋਂ ਇੱਕ ਮਿੰਟ ਇੱਕ ਮਿੰਟ ਕਿਹਾ ਤੇ ਸਤਿਗੁਰੂ ਜੀ ਕਹਿੰਦੇ ਵੀ ਰੁਕ ਜਾਓ ਭਾਈ ਇੱਕ ਮਿੰਟ। ਕਹਿੰਦੇ ਮਹਾਰਾਜ ਵੀ ਮੈਂ ਪ੍ਰੋਮਿਸ ਕਰਕੇ ਆਇਆ ਮੈਂ ਆਪਣੇ ਭਰਾਵਾਂ ਨਾਲ ਪ੍ਰੋਮਿਸ ਕੀਤਾ ਜਿਹੜੇ ਪਹਿਰੇ 'ਤੇ ਖੜ੍ਹੇ ਆ, ਕਿਉਂਕਿ ਉਹਨਾਂ ਨਾਲ ਵਾਅਦਾ ਕੀਤਾ ਵੀ ਜੋ ਸਤਿਗੁਰੂ ਦੇਣਗੇ ਮੈਂ ਅੱਧਾ ਤੁਹਾਨੂੰ ਦਊਂਗਾ, ਕਿਉਂਕਿ ਉਹਨਾਂ ਨੇ ਮੈਨੂੰ ਲੰਘਣ ਹੀ ਤਾਂ ਦਿੱਤਾ। ਮੈਂ ਉਹਨਾਂ ਨਾਲ ਪ੍ਰੋਮਿਸ ਕੀਤਾ। ਉਹ ਕਹਿੰਦੇ ਵੀ ਜੋ ਸਤਿਗੁਰੂ ਦੇਣਗੇ ਸਾਨੂੰ ਅੱਧਾ ਦੇਣਾ ਪਊਗਾ। ਕਹਿੰਦੇ ਵੀ ਹਾਂ, ਅੱਧਾ ਵੀ ਮੇਰਾ ਵਾਅਦਾ ਰਹਿ ਗਿਆ ਵੀ ਮੈਂ ਅੱਧਾ ਦਊਂਗਾ। ਕਹਿੰਦੇ ਮਹਾਰਾਜ ਬਈ ਪਹਿਲੀ ਡਿਉਢੀ ਵਾਲਿਆਂ ਨੇ ਅੱਧ ਮੰਗਿਆ, ਦੂਜੀ ਵਾਲਿਆਂ ਨੇ ਮੰਗਿਆ। ਕਹਿੰਦੇ ਜਿਹੜੀ 100 ਜੁੱਤੀ ਆ, 50 ਪਹਿਲੀ ਡਿਉਢੀ ਵਾਲੇ ਦਾ ਲਾ ਦਿਓ ਅਤੇ 50 ਦੂਜੀ ਡਿਉਢੀ ਵਾਲੇ ਦਾ ਲਾ ਦਿਓ ਜੀ, ਆਪਾਂ ਫਰੀ ਹਾਂ। ਇਹੋ ਜਿਹੇ ਜਾਣੀ ਕਿ ਕਰਦੇ ਹੁੰਦੇ ਸੀਗੇ ਹਾਸੇ ਤਮਾਸ਼ੇ। ਕਹਿਣ ਦਾ ਭਾਵ ਵੀ ਜਿਹੜੇ ਗੁਰੂ ਘਰਾਂ ਦੇ ਵਿੱਚ ਰਹਿ ਕੇ ਵੀ ਗੁਰੂ ਨੂੰ ਬਦਨਾਮ ਕਰਕੇ ਰਿਸ਼ਵਤ ਲੈਂਦੇ ਆ, ਇਹ ਉਹਨਾਂ ਵਾਸਤੇ ਕਰਦੇ ਹੁੰਦੇ ਸੀਗੇ ਭਾਈ ਸੁਥਰੇ ਸ਼ਾਹ ਜੀ। ਇਹੋ ਜਿਹੀਆਂ ਛੋਟੀਆਂ ਛੋਟੀਆਂ ਕਹਾਣੀਆਂ, ਇੱਕ ਦੋ ਕੁ ਹੋਰ ਵੀ ਥੋੜ੍ਹਾ ਜਿਹਾ ਰਹਿ ਗਿਆ ਇਤਿਹਾਸ, ਆਪਾਂ ਫੇਰ ਕਿਸੇ ਦਿਨ ਸਾਂਝਾ ਕਰਾਂਗੇ। ਸੋ ਇੰਨੀ ਹੀ ਵਿਚਾਰ ਕਰਦਿਆਂ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਰੱਬ ਰੂਪ ਸੰਗਤ ਬਖਸ਼ਣ ਯੋਗ ਆ, ਬਖਸ਼ ਲੈਣਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਟੀਚਰ ਸਾਹਿਬਾਨ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ, ਉਹਨਾਂ ਵੱਲੋਂ ਵਰਸਾਏ ਹੋਏ ਗੁਰਮੁਖ ਪਿਆਰੇ, ਉਹਨਾਂ ਦਾ ਹੀ ਰੂਪ ਭਾਈ ਸਾਹਿਬ ਭਾਈ ਦਲਵੀਰ ਸਿੰਘ ਜੀ ਤਰਮਾਲਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜੋ ਸਾਨੂੰ ਕਲਯੁੱਗ ਦੇ ਵਿੱਚ ਸਾਡਾ ਮਾਰਗਦਰਸ਼ਨ ਕਰ ਰਹੇ ਨੇ। ਸਾਨੂੰ ਕਲਯੁਗੀ ਜੀਵਾਂ ਨੂੰ ਕੱਢ ਕੱਢ ਕੇ, ਗੁਰਬਾਣੀ ਪੜ੍ਹਾ ਪੜ੍ਹਾ ਕੇ, ਉਸ ਮਾਰਗ 'ਤੇ ਤੋਰ ਤੋਰ ਕੇ, ਸਾਨੂੰ ਇਹ ਗੰਦਗੀ ਦੇ ਵਿੱਚੋਂ, ਨਰਕ ਦੇ ਵਿੱਚੋਂ ਕੱਢ ਕੱਢ ਕੇ ਸਤਿਗੁਰੂ ਜੀ ਕਿਰਪਾ ਕਰਕੇ, ਬਖਸ਼ਿਸ਼ ਕਰਕੇ, ਰਹਿਮਤ ਕਰਕੇ ਆਪਣਾ ਨਾਮ ਜਪਾਉਂਦੇ ਆ। ਸਤਿਗੁਰੂ ਜੀ ਕਹਿੰਦੇ, ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਤਾਂ ਹਰ ਗੁਣ ਗਾਓ। ਵਾਹਿਗੁਰੂ, ਸਾਡੀ ਕੀ ਔਕਾਤ ਆ ਕਿ ਅਸੀਂ ਨਾਮ ਜਪ ਲਈਏ? ਸਤਿਗੁਰੂ ਜੀ ਰਹਿਮਤ ਕਰਦੇ ਆ, ਕਿਰਪਾ ਕਰਦੇ ਆ, ਤਾਂ ਅਸੀਂ ਨਾਮ ਜਪਦੇ ਹਾਂ। ਸੋ ਹੋਈਆਂ ਭੁੱਲਾਂ ਦੀ ਖਿਮਾ, ਇੱਕ ਵਾਰੀ ਫਿਰ ਤੋਂ ਖਿਮਾ ਦੇ ਜਾਚਕ ਹਾਂ। ਬੁਲਾਓ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।